ਖੁਸ਼ੀਆਂ ਲੌਂਗ ਲਾਸਟਿੰਗ ਕਿਉਂ ਨਹੀਂ ਹੁੰਦੀਆਂ ਫਿਰ?
ਕਿਉਂਕਿ ਸ਼ੁਕਰ ਨਹੀਂ ਮਨਾਉਂਦੇ। ਖੁਸ਼ੀ ਲੌਂਗ ਲਾਸਟਿੰਗ ਇਸ ਕਰਕੇ ਨਹੀਂ ਕਿਉਂਕਿ ਆਪਾਂ ਬੇਸ਼ੁਕਰ ਹਾਂ। ਜਿਹੜਾ ਸ਼ੁਕਰ ਚ ਹੈ ਉਹ ਤਾਂ ਖੁਸ਼ੀ ਹੈ। ਹੁਣ ਇਹ ਦੇਖੋ, ਸਿੰਪਲ ਜਿਹੀ ਗੱਲ ਆ, ਤੁਹਾਡਾ ਦਿਲ ਵੀ ਧੜਕ ਰਿਹਾ, ਮੇਰਾ ਵੀ ਧੜਕ ਰਿਹਾ।
ਹੂੰ
ਚੰਗੇ ਕਰਮ ਕਰੀਏ, ਮਾੜੇ ਕਰੀਏ, ਰੱਬ ਇਹ ਥੋੜੀ ਸੋਚਦਾ ਵੀ ਇਹਨੇ ਮਾੜਾ ਕੰਮ ਕਰਤਾ, 5 ਮਿੰਟ ਦਾ ਦਿਲ ਰੋਕ ਦੋ।
ਹੂੰ
ਨਹੀਂ ਰੋਕ ਰਿਹਾ ਨਾ। ਬਿਨਾਂ ਸੋਚੇ ਆਪਣੇ, ਬਿਨਾਂ ਸਾਰਾ ਕੁਛ ਆ, ਜ਼ਬਾਨ ਚੱਲ ਰਹੀ ਹੈ, ਸਾਰੀਆਂ ਇੰਦਰੀਆਂ ਚੱਲ ਰਹੀਆਂ, ਇਦੂੰ ਵੱਧ ਸ਼ੁਕਰ ਕੀ ਹੈ ਜਿਹਦੀ ਇੱਕ।
ਪਰ ਨੈਗੇਟਿਵ ਥਾਟਸ ਤਾਂ ਵੱਧ ਹਾਵੀ ਹੋ ਜਾਂਦੇ ਨੇ, ਸੋਚਦੇ ਰਹਿੰਦੇ ਆ, ਸੋਚਦੇ ਰਹਿੰਦੇ ਆ।
ਹਾਂ, ਨੈਗੇਟਿਵ ਦੇਖੋ, ਨੈਗੇਟਿਵ ਥਾਟ ਤਾਂ ਆਪਾਂ ਰੋਕ ਨਹੀਂ ਸਕਦੇ। ਥਾਟ ਤੇ ਐਕਟ ਕਰਨਾ ਤੇ ਥਾਟ ਨੂੰ ਲੈ ਕੇ ਬਹਿਣਾ, ਉਹ 'ਚ ਦਿੱਕਤ ਹੈ।
ਹੂੰ
ਮੈਂ ਕੱਲ ਵੀ ਇੱਥੇ ਯੂਨੀਵਰਸਿਟੀ ਆਪਾਂ ਪ੍ਰੋਗਰਾਮ ਕੀਤਾ ਸੀ, ਉੱਥੇ ਮੈਂ ਗੱਲ ਕਹੀ ਸੀ ਵੀ ਜੇ ਤੁਸੀਂ ਰੋਜ਼ 1 ਘੰਟਾ ਓਵਰ ਥਿੰਕਿੰਗ ਕਰਦੇ ਹੋ ਤੇ ਤੁਹਾਨੂੰ ਸਾਲ ਹੋ ਗਿਆ, ਚਲ 65 ਦਿਨ ਮੈਂ ਤੁਹਾਨੂੰ ਛੁੱਟੀ ਦਿੱਤੀ, ਤੁਸੀਂ ਵਿਆਹ ਬੂਹ ਤੇ ਗਏ ਹੋ, 300 ਘੰਟੇ ਤੁਸੀਂ ਉਹ ਚੀਜ਼ ਬਾਰੇ ਕੇ ਸੋਚ ਕੇ ਲੰਘਾਤੇ ਜਿਹਦਾ ਕੋਈ ਹੱਲ ਤੁਹਾਡੇ ਕੋਲੇ ਹੈ ਹੀ ਨਹੀਂ।
ਹੂੰ
ਕਿਉਂਕਿ ਓਵਰ ਥਿੰਕਿੰਗ ਤਾਂ ਦੋ ਚੀਜ਼ਾਂ ਦੀ ਹੈ ਨਾ, ਜਾਂ ਤਾਂ ਲੰਘੇ ਦਾ ਪਛਤਾਵਾ ਜਾਂ ਆਉਣ ਵਾਲੇ ਦਾ ਫਿਕਰ।
ਬਿਲਕੁਲ ਠੀਕ।
ਹੱਲ ਦੋਨਾਂ 'ਚ ਹੀ ਹੈ ਨਹੀਂ। ਮੈਂ ਕਹਾਂਗਾ ਮੈਂ ਤੁਸੀਂ 300 ਘੰਟੇ ਓਵਰ ਥਿੰਕਿੰਗ ਕਰੀ ਚੱਲੋ, ਜੇ ਤੁਸੀਂ ਇਹਨੂੰ ਅੱਧੀ ਵੀ ਕਰ ਦੋ ਯਾਰ, 150 ਹੀ ਕਰ ਲਓ ਇਹਨਾਂ ਚੋਂ, ਬਾਕੀ 150 ਘੰਟੇ 'ਚ ਤੁਸੀਂ ਜਿਹੜੀਆਂ ਚੀਜ਼ਾਂ ਖਾਤਰ ਕਹਿੰਦੇ ਵੀ ਟਾਈਮ ਹੈ ਨਹੀਂ,
ਪਰ ਕੀ ਇਹ ਵੱਸ 'ਚ ਹੈ ਸਾਡੇ?
ਇਹ ਸਾਰਾ ਕੁਝ ਬਸ 'ਚ ਆ।
ਮੰਨ ਲਓ ਮੈਨੂੰ ਕੋਈ ਥਾਟ ਆ ਰਿਹਾ ਨੈਗੇਟਿਵ ਤੇ ਮੈਂ ਸੋਚੀ ਗਿਆ ਉਹਦੇ ਬਾਰੇ, ਤੇ ਮੇਰੇ ਵੱਸ 'ਚ ਹੈ ਕਿ ਮੈਂ ਉਹਨੂੰ ਬਦਲ ਸਕਾਂ?
ਹਾਂ, ਤੁਸੀਂ ਬਦਲ ਸਕਦੇ ਹੋ।
ਉਹਦਾ ਤਰੀਕਾ?
ਉਹਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਬੜਾ ਸਿੰਪਲ ਆ। ਆਹ ਹੁਣ ਮੈਂ ਕੱਪ ਫੜਿਆ, ਜੇ ਹੁਣ ਮੈਂ ਕਹਾਂ ਵੀ ਦੇਖੀ ਬਾਈ ਕੱਪ ਨਾ ਡਿੱਗ ਜੇ, ਤੁਹਾਡੇ ਦਿਮਾਗ 'ਚ ਤਸਵੀਰ ਕੀ ਬਣੀ ਆ?
ਕੱਪ ਡਿੱਗ ਸਕਦਾ।
ਮੈਂ ਤਾਂ ਕਿਹਾ ਸੀ ਨਾ ਡਿੱਗ ਜੇ, ਕਿਉਂਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਨਾ, ਉਹ ਤਸਵੀਰਾਂ ਦੇ ਰੂਪ 'ਚ ਸੋਚਦਾ। ਜਿਵੇਂ ਦੇ ਸ਼ਬਦ ਵਰਤੋਂਗੇ ਉਵੇਂ ਦੀ ਤਸਵੀਰ ਬਣੂ। ਪਰ ਦਿੱਕਤ ਇਹਦੇ ਵਿੱਚ ਇਹ ਹੈ ਵੀ ਨਾ ਦੀ ਤਸਵੀਰ ਨਹੀਂ ਬਣਦੀ। ਡਿੱਗ ਨਾ ਜਾਈਂ, ਸੱਟ ਨਾ ਖਾ ਲਈ, ਸਿਰ ਨਾ ਪਾੜ ਜੇ, ਗੋਲੀ ਨਾ ਚੱਲ ਜੇ, ਤਸਵੀਰ ਕੀ ਬਣ ਰਹੀ ਹੈ? ਉਹ ਸਾਰੇ ਕੁਝ ਦੇ ਹੁੰਦੇ ਦੀ। ਤੇ ਕਿਵੇਂ ਦੀ ਟਰਮੀਨੋਲੋਜੀ ਯੂਜ਼ ਕਰ ਰਿਹਾ? ਮੈਂ ਫੇਲ ਨਹੀਂ ਹੋਣਾ, ਮੈਂ ਫੇਲ ਨਹੀਂ ਹੋਣਾ, ਮੈਂ ਫੇਲ ਨਹੀਂ ਹੋਣਾ, ਮੈਂ ਕਾਮਯਾਬ ਹੋਣਾ। ਹੂੰ ਹੂੰ ਹੂੰ
ਮੈਂ ਤੁਹਾਨੂੰ ਮਿਸਾਲ ਦਿੰਨਾ, ਇਹਨੂੰ ਐਕਸਪਲੇਨ ਕਰਿਓ। ਮੈਂ 15 ਕੁ ਦਿਨ ਪਹਿਲਾਂ ਆਪਦੇ ਡਰਾਈਵਰ ਨੂੰ ਉੱਠਿਆ ਸੁੱਤਾ ਤੇ ਮੈਂ ਉਹਨੂੰ ਕਿਹਾ, ਯਾਰ ਮੈਨੂੰ ਨਾ ਸੁਪਨਾ ਆਇਆ ਤੂੰ ਗੱਡੀ ਠੋਕਤੀ ਆਪਣੀ।
ਹਾਂ
ਮੈਂ ਬ੍ਰੇਕਫਾਸਟ ਕਰਦਾ ਹੋਇਆ ਵੀ ਉਹਦੇ ਨਾਲ ਹੀ ਗੱਲਾਂ ਕਰੀ ਗਿਆ। ਮੈਂ ਕਿਹਾ ਮਨਪ੍ਰੀਤ ਧਿਆਨ ਰੱਖੀ ਯਾਰ, ਗੱਡੀ ਠੋਕਤੀ ਤੂੰ ਸੁਪਨੇ 'ਚ ਰਾਤ।
ਹੂੰ ਹੂੰ
ਯਕੀਨ ਮੰਨਿਓ ਅਸੀਂ ਘਰੋਂ ਨਿਕਲੇ ਤੇ ਮੋੜ ਤੇ ਜਾ ਕੇ ਮੋਟਰਸਾਈਕਲ 'ਚ ਮਾਰੀ ਉਹਨੇ।
ਹੁਣ ਤੁਸੀਂ ਸੋਚੋ ਵੀ ਤੁਸੀਂ ਦੇਖੋ ਵੀ ਚੀਜ਼ ਕੀ ਬਣੀ ਇਹਦੇ ਵਿੱਚ। ਤੁਸੀਂ ਕਾਜ਼ ਐਂਡ ਇਫੈਕਟ ਲਿੰਕ ਕਰਤਾ। ਆਪਾਂ ਕੀ ਹੁੰਦਾ, ਆਪਾਂ if and so, if and but, ਜੇ ਆਹ ਤਾਂ ਆਹ, ਇਹਨੂੰ ਆਪਾਂ ਲਿੰਕ ਕਰਦੇ ਹਾਂ ਸਾਰਾ ਦਿਨ। ਇਹ ਕਿਵੇਂ ਲਿੰਕ ਕਰ ਦਿਆਂਗੇ? ਜੇ ਅੱਜ ਤੂੰ ਨਾ ਆਉਂਦਾ ਤਾਂ ਅੱਜ ਆਹ ਨਾ ਹੁੰਦਾ, ਹੈਨਾ?
ਅਕਸਰ ਹੀ ਕਹਿੰਦੇ ਆਪਾਂ।
ਪਰ ਕੀ ਇਹਦੇ ਪਿੱਛੇ ਕੋਈ ਐਵੀਡੈਂਸ ਹੈ? ਨਹੀਂ। ਜੇ ਤੁਸੀਂ 50 ਚੀਜ਼ਾਂ ਕਹੀਆਂ ਵੀ ਯਾਰ ਤੂੰ ਐ ਨਾ ਕਰਦੀ, ਐ ਨਾ ਕਰਦੀ, ਐ ਨਾ ਕਰਦੀ, ਉਹਨਾਂ 'ਚ ਇੱਕ ਹੋ ਗਈ, ਉਹੀ ਯਾਦ ਰਹਿੰਦੀ ਹੈ। ਤੁਸੀਂ ਕਿੰਨੀ ਵਾਰੀ ਕਿਹਾ ਹੋਣਾ ਆਪਦੇ ਨਾਲ ਦੇ ਨੂੰ ਵੀ ਆਪਾਂ ਲੇਟ ਨਾ ਹੋ ਜਾਈਏ, ਤੁਸੀਂ ਇੰਟਰਵਿਊ ਕਰਨ ਜਾਂਦੇ ਹੋ, ਕਿੰਨੇ ਕੰਮ ਕਰਦੇ ਹੋਗੇ, ਆਪਾਂ ਲੇਟ ਨਾ ਹੋ ਜਾਈਏ।
ਇਹ ਤਾਂ ਫਿਰ ਛੋਟੀ ਗੱਲ ਹੈ, ਜਦੋਂ ਕਿਸੇ ਦੀ ਮੌਤ ਹੋ ਜਾਂਦੀ ਹੈ, ਮੰਨ ਲਓ ਐਕਸੀਡੈਂਟ 'ਚ ਹੋਈ, ਆਪਾਂ ਅਕਸਰ ਕਹਿੰਦੇ ਯਾਰ ਜੇ ਮੈਂ ਇਹਨੂੰ ਉਦੋਂ ਰੋਕ ਲੈਂਦਾ ਤੇ ਨਾ ਜਾਂਦਾ ਬਾਹਰ, ਬਚ ਜਾਂਦਾ, ਜੇ ਐ ਨਾ ਕਰਦੇ।
ਹੂੰ ਹਾਂ ਹੂੰ ਹਾਂ ਹਾਂ, ਜੇ ਡਾਕਟਰ ਐਂ ਕਰ ਦਿੰਦਾ, ਜੇ ਫਲਾਣੇ ਥਾਵੇਂ ਐਂ ਕਰ ਲੈਂਦੇ।
ਹਾਂ, ਹੂੰ,
ਪਰ ਇਹ ਸਾਰਾ ਕੁਝ ਸਟੋਰੀ ਪਿੱਛੇ ਦੇਖ ਕੇ ਬਣਦੀ ਹੈ ਇਹ ਹਮੇਸ਼ਾ।
ਬਿਲਕੁਲ।
ਕਦੇ ਵੀ ਤੁਸੀਂ ਅੱਗੇ ਦੇਖ ਕੇ ਨਹੀਂ ਸਕਦੇ ਵੀ ਮੈਂ ਤੈਨੂੰ ਦੱਸ ਰਿਹਾ ਐਂ ਕਰ ਐਂ ਕਰ ਤਾਂ ਐਂ ਹੋ ਜਾਊਗਾ।
ਪਰ ਉਹ ਸਾਡੇ ਵੱਸ 'ਚ ਕੁਛ ਨਹੀਂ, ਮਤਲਬ ਮੈਂ ਰੀਡੂ ਤਾਂ ਕਰ ਹੀ ਨਹੀਂ ਸਕਦਾ ਪਿੱਛੇ ਜਾ ਕੇ।
ਨਹੀਂ, ਕਿਉਂਕਿ ਉਸੇ ਤੇ ਗਏ ਦਾ ਪਛਤਾਵਾ, ਆਉਣ ਵਾਲੇ ਦਾ ਫਿਕਰ, ਇਹੀ ਤਾਂ ਪੰਗਾ। ਦੋਨੇ ਚੀਜ਼ਾਂ ਉਹ ਇਹਨੂੰ ਜੇ ਆਪਾਂ ਅੰਗਰੇਜ਼ੀ ਚ ਕਹਿ ਦਿੰਦੇ ਵੀ ਸਰਕਲ ਆਫ ਇਨਫਲੂਐਂਸ, ਤੇ ਉਹਦੇ ਬਾਹਰ ਇੱਕ ਵੱਡਾ ਦਾਇਰਾ circle of concern.
ਹੂੰ
Circle of concern ਦੇ ਵਿੱਚ ਹੀ ਮੈਂ ਜਿਵੇਂ ਸ਼ੁਰੂ 'ਚ ਗੱਲ ਕਰੀ ਸੀ ਵੀ ਭਾਣਾ ਉਲਟਾਉਣ ਤੇ ਹੀ ਤੰਗ ਹੋ ਰਹੇ ਹਾਂ, ਜਦੋਂ ਕਿ ਪਤਾ ਵੀ ਉਹ ਆਪਾਂ ਉਲਟਾ ਸਕਦੇ ਹੀ ਨਹੀਂ, ਗੱਲ ਮੁੱਕ ਗਈ।
ਹੂੰ
ਪਰ ਭਾਣੇ ਦੇ ਅੰਦਰ ਤੇ ਆਪਣੇ ਸਰਕਲ ਆਫ ਇਨਫਲੂਐਂਸ ਦੇ ਅੰਦਰ ਬਹੁਤ ਕੁਛ ਆ।
ਪਰ ਉਸ ਫਿਕਰ ਨੂੰ ਅਸੀਂ ਖੁਸ਼ੀ 'ਚ ਕਨਵਰਟ ਕਰ ਸਕਦੇ?
ਹਾਂ, ਕਿਉਂਕਿ ਬਿਲਕੁਲ ਹੁਣ ਮੈਂ ਤੁਹਾਨੂੰ ਸਿੰਪਲ ਗੱਲ ਦੱਸ ਦਿੰਦਾ ਇਹਦੇ ਵਿੱਚ।
ਇਹ ਸਾਡੇ ਵੱਸ 'ਚ ਹੈ? ਕੋਈ ਮੇਰਾ ਲਾਸ ਹੋ ਗਿਆ ਪੈਸੇ ਦਾ, ਮੇਰਾ ਨੁਕਸਾਨ ਹੋ ਗਿਆ, ਮੈਂ ਸਾਰਾ ਦਿਨ ਸੋਚੀ ਜਾਂਦਾ, ਹੁਣ ਮੇਰੇ ਕੋਲ ਤੁਰੰਤ ਤਾਂ ਪੈਸਾ ਆ ਨਹੀਂ ਜਾਣਾ, ਮੈਂ ਕਮਾ ਨਹੀਂ ਲੈਣਾ, ਫਿਰ ਮੈਂ ਉਹਨੂੰ ਖੁਸ਼ੀ 'ਚ ਕਿਵੇਂ ਕਨਵਰਟ ਕਰੂੰਗਾ?
ਹਾਂ, ਨਹੀਂ ਆਉਣਾ, ਨਹੀਂ ਆਉਣਾ। ਤੁਸੀਂ ਸੋਚੋ, ਤੁਸੀਂ ਤੁਹਾਡਾ ਪੈਸੇ ਦਾ ਲਾਸ ਹੋ ਗਿਆ ਤੇ ਤੁਸੀਂ ਅੱਜ 10 ਘੰਟੇ ਉਹਦੇ ਵਾਸਤੇ ਬਹਿ ਕੇ ਫਿਕਰ ਕਰੀ। ਅੱਜ ਮੰਨ ਲਓ ਆਪਣਾ ਲੱਖ 20 ਲੱਖ ਦਾ ਲਾਸ ਹੋ ਗਿਆ ਤੇ 10 ਘੰਟੇ ਆਪਾਂ ਬੈਠ ਕੇ ਸਿਰਫ ਪਛਤਾਵਾ ਕੀਤਾ ਵੀ ਯਾਰ ਕਿਉਂ, ਯਾਰ ਕਾਹਤੋਂ ਯਾਰ।
ਹੂੰ,
ਮੈਨੂੰ ਇਹ ਦੱਸੋ ਵੀ ਉਹ 20 ਘੰਟੇ ਦੀ ਆਊਟਪੁੱਟ ਕਿੰਨੀ ਹੋਈ? ਜ਼ੀਰੋ।
ਬਿਲਕੁਲ।
10 ਲੱਖ ਦਾ ਲਾਸ ਹੋ ਗਿਆ, ਆਹ 10 ਘੰਟੇ ਸ਼ਾਇਦ ਲੱਖ ਰੁਪਈਆ ਰਿਕਵਰ ਕਰ ਸਕਦੇ ਕੋਈ ਨਵਾਂ ਪਲਾਨ ਬਣਾ ਕੇ, ਉਹ ਵੀ ਖਤਮ।
ਹੂੰ।
ਉਦੋਂ ਬਾਅਦ ਡਿਪਰੈਸ਼ਨ 'ਚ ਜਾਂ ਲੋ ਮੂਡ 'ਚ ਹੋਰ ਡੂੰਘੇ ਚਲੇ ਗਏ, ਕੋਈ ਚਾਂਸ ਨਹੀਂ ਕੱਲ੍ਹ ਵੀ ਬੈਟਰ ਹੋਵਾਂਗੇ। ਇਹ ਫਿਰ ਜਿਹੜਾ ਲੂਪ ਹੈ, ਜਦੋਂ ਇਹ 'ਚ ਫਸ ਗਏ,
ਤਾਂ ਇਹੋ ਜਿਹੇ ਲੋਕਾਂ ਨੂੰ ਤਾਂ ਸਮਾਜ ਕਹਿੰਦਾ ਬੇਫਿਕਰਾ ਜਿਹਾ ਹੈ, ਤਾਂ ਸੋਚਦਾ ਹੀ ਨਹੀਂ ਯਾਰ, ਇਹਨੂੰ ਅੱਗੇ ਪਿੱਛੇ ਦੀ ਕੋਈ ਸੋਚ ਹੀ ਨਹੀਂ ਰਹਿੰਦੀ।
ਉਹੀ ਬੰਦਾ ਅਸਲੀ ਆ। ਯੂਨਾ ਬੰਬਰ ਕਰਕੇ ਡਾਕੂਮੈਂਟਰੀ ਆ, ਤੁਸੀਂ ਨੈਟਫਲਿਕਸ ਤੇ ਸ਼ਾਇਦ ਦੇਖੀ ਹੋਵੇ। ਯੂਨਾ ਬੰਬਰ ਸੀ ਜਿਹੜਾ, ਉਹ ਕ੍ਰਿਮੀਨਲ ਸੀਗਾ ਇੱਕ ਤਰ੍ਹਾਂ ਦਾ, ਉਹ ਚਿੱਠੀ 'ਚ ਬੰਬ ਪਾ ਕੇ ਭੇਜਦਾ ਸੀ
ਹੂੰ
ਤੇ ਉਹ ਲੱਭੇ ਹੀ ਨਹੀਂ ਸੀ, ਬਾਅਦ 'ਚ ਇੱਕ ਬੰਦੇ ਨੇ ਲੱਭਿਆ। ਬਹੁਤ ਸੋਹਣੀ ਸਟੋਰੀ ਆ ਦੇਖਣ ਨੂੰ, ਪਰ ਉਹਦੇ ਐਂਡ ਤੇ ਨਾ ਜਦੋਂ ਕਹਾਣੀ ਖਤਮ ਹੋ ਰਹੀ ਹੁੰਦੀ ਆ, ਉੱਥੇ ਉਹ ਦੱਸਦਾ ਵੀ ਆਪਾਂ ਇੱਕ ਸਰਕਲ ਆ ਜਿਹੜਾ ਸਮਾਜ ਨੇ ਇੱਕ ਦਾਇਰਾ ਬਣਾਤਾ, ਉਹ ਦਾਇਰੇ ਤੋਂ ਬਾਹਰ ਆਪਾਂ ਜੇ ਜਾਂਦੇ ਆ ਤਾਂ ਆਪਾਂ ਨੂੰ ਪਾਗਲ ਕਿਹਾ ਜਾਂਦਾ।
ਹੂੰ
ਫਿਰ ਉਹਨਾਂ ਬੱਤੀਆਂ ਤੇ ਖੜਾ ਹੁੰਦਾ ਗੱਡੀ ਲਈ ਅਮਰੀਕਾ ਦੇ ਵਿੱਚ ਕਿਸੇ ਵੱਡੇ ਚੌਰਾਹੇ ਤੇ ਜਿੱਥੇ ਕੁਝ ਨਹੀਂ ਆਉਂਦਾ, ਤੇ ਬੱਤੀ ਲਾਲ ਹੋ ਜਾਂਦੀ, ਉਹ ਗੱਡੀ ਖੜਾ ਲੈਂਦਾ।
ਹੂੰ।
ਫਿਰ ਉਹ ਦੱਸਦਾ ਵੀ ਆਹ ਦਿੱਕਤ ਹੈ। ਹੁਣ ਅਸੀਂ ਆਪਦਾ ਦਿਮਾਗ ਵਰਤ ਨਹੀਂ ਸਕਦੇ ਕਿਉਂਕਿ ਸਾਨੂੰ ਲੱਗਦਾ ਵੀ ਲੋਕ ਕੀ ਕਹਿਣਗੇ। ਜਦੋਂ ਤੁਸੀਂ ਉਹ ਦਾਇਰਾ ਤੋੜ ਕੇ ਆਪਦੀ ਜ਼ਿੰਦਗੀ ਨੂੰ ਆਪਦੇ ਹਿਸਾਬ ਨਾਲ ਜਿਉਣਾ ਸ਼ੁਰੂ ਕਰਦੇ ਹੋ, ਫਿਰ ਸਵਾਦ ਆਉਣਾ ਸ਼ੁਰੂ ਹੁੰਦਾ। ਖੁਸ਼ੀ ਕਾਰਾਂ 'ਚ ਨਹੀਂ ਹੈਗੀ ਵੀਰੇ, ਖੁਸ਼ੀ ਕਾਸੇ 'ਚ ਨਹੀਂ, ਖੁਸ਼ੀ ਉਹ 'ਚ ਹੈ ਵੀ ਜੋ ਮੇਰਾ ਜੀ ਕਰਦਾ ਮੈਂ ਉਹ ਕਰੂੰ।
ਸਮਾਜ ਕਿੱਥੇ ਐਕਸੈਪਟ ਕਰਦਾ ਉਸ ਗੱਲ ਨੂੰ?
ਸਮਾਜ ਨੂੰ ਜਦੋਂ ਤੁਸੀਂ
ਮੈਂ ਸਵੇਰੇ ਮੇਰਾ ਜੀ ਕਰੇ ਮੈਂ ਨਿੱਕਰ ਪਾ ਕੇ ਇੰਟਰਵਿਊਆਂ ਕਰਾਂ, ਸਮਾਜ ਥੋੜੀ ਇਹ ਗੱਲ ਐਕਸੈਪਟ ਕਰੂਗਾ, ਮੇਰੀ ਤਾਂ ਖੁਸ਼ੀ ਉਹਦੇ 'ਚ ਹੈ।
ਸੁਣੋ ਫਿਰ, ਹੁਣ ਕਿੰਨੇ ਲੋਕ ਨੇ, ਜਦੋਂ ਆਪਾਂ ਕੀ ਕਰਦੇ ਹਾਂ, ਆਪਾਂ ਭਾਜੀ ਵੈਸਟ ਨੂੰ ਬਹੁਤ ਜ਼ਿਆਦਾ ਅੱਗੇ ਰੱਖ ਰੱਖਿਆ।
ਹੂੰ
ਪਹਿਲਾਂ ਵੈਸਟ ਨੇ ਸੂਟ ਪਾਉਣੇ ਸ਼ੁਰੂ ਕਰੇ, ਆਪਾਂ ਸੂਟ ਪਾਉਣਾ ਸ਼ੁਰੂ ਕਰਤੇ, ਵੈਸਟਰਨ ਟਾਈਆਂ ਲਾਉਣੀਆਂ ਸ਼ੁਰੂ ਕੀਤੀਆਂ ਆਪਾਂ, ਕਿਉਂਕਿ ਆਪਾਂ ਆਈਡਲਾਈਜ਼ ਕਰ ਰਹੇ ਹਾਂ। ਪ੍ਰੋਬਲਮ ਸਮਾਜ ਦੇ ਵਿੱਚ ਵੀ, ਆਪਣੇ ਵਿੱਚ ਵੀ, ਮੇਰੇ ਵਿੱਚ ਵੀ, ਸਾਰਿਆਂ ਦੇ ਵਿੱਚ ਇਹ ਹੈ ਵੀ ਆਪਾਂ ਕਿਸੇ ਨਾ ਕਿਸੇ ਨੂੰ ਆਈਡੀਅਲਾਈਜ਼ ਕਰਕੇ ਹੀ ਅੱਗੇ ਵਧ ਰਹੇ ਹਾਂ, ਜਦੋਂ ਕਿ ਮਹਾਰਾਜ ਨੇ ਆਪਾਂ ਨੂੰ ਇਹ ਚੀਜ਼ ਬਾਰੇ ਕੋਈ ਰੌਲਾ ਦਿੱਤਾ ਨਹੀਂ ਹੈਗਾ ਵੀ ਤੁਸੀਂ ਕਿਸੇ ਨੂੰ, ਤਾਂ ਹੀ ਤਾਂ ਸ਼ਬਦ ਗੁਰੂ ਤੇ ਲਿਆਏ ਆਪਾਂ ਨੂੰ। ਪਰ ਆਪਾਂ ਆਮ ਜਨਤਾ ਨੂੰ ਹੀ ਆਈਡੀਅਲਾਈਜ਼ ਕਰੀ ਜਾਂਦੇ ਸਾਰੇ ਨੂੰ। ਹੁਣ ਤੁਹਾਨੂੰ ਜੇ ਤੁਸੀਂ ਨਿੱਕਰ 'ਚ ਇੰਟਰਵਿਊ ਕਰਨੀ ਹੈ, ਤੁਸੀਂ ਪਰਨਾ ਬੰਨ੍ਹ ਕੇ ਇੰਟਰਵਿਊ ਕਰਨੀ ਹੈ, ਮੈਂ ਅੱਜ ਪਰਨਾ ਬੰਨ੍ਹ ਕੇ ਨਹੀਂ ਆਇਆ, ਕਿਉਂ ਨਹੀਂ ਆਇਆ, ਹਨਾ? ਇਹਦੇ ਵਿੱਚ ਕੀ ਹੈ ਵੀ ਸਾਰੇ ਕਹਿਣਗੇ ਆਹ, ਪਰ ਜੇ ਤੁਹਾਨੂੰ ਉਹ ਟੈਨਸ਼ਨ ਦੇ ਰਿਹਾ ਫਿਰ ਗਲਤ ਹੈ। ਹੁਣ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਜਾਇਓ,
ਫਿਰ ਤੁਸੀਂ ਆਪਦੇ ਆਪ ਤੇ ਵੀ ਨਹੀਂ ਲਾਗੂ ਕੀਤੀ ਇਹ ਚੀਜ਼।
ਮੈਂ ਤੁਹਾਨੂੰ ਇਹ ਦੱਸਦਾ ਵੀ ਜਦੋਂ ਮੈਂ ਮੇਰੇ ਇੰਸਟਾਗ੍ਰਾਮ ਤੇ ਜਾਇਓ, ਕਦੇ ਮੇਰੇ ਪਰਨਾ ਬੰਨਿਆ, ਕਦੇ ਮੇਰੇ ਟੀ-ਸ਼ਰਟ ਬਿਨਾਂ ਕਾਲਰ ਵਾਲੀ ਵੀ ਪਾਈ ਹੈ, ਕਦੇ ਮੈਂ ਸਾਈਕਲ ਤੇ ਜਾਂਦਾ ਹੋਇਆ ਵੀ ਆਪਦੀਆਂ ਗੱਲਾਂ ਕਰ ਰਿਹਾ, ਕਦੇ ਮੈਂ ਕੰਮ ਵਾਲੇ ਕੱਪੜਿਆਂ 'ਚ ਤਿਆਰ ਹਾਂ ਉਦੋਂ ਵੀ ਕਰ ਰਿਹਾ, ਤੇ ਮੈਨੂੰ ਉਹਦੇ 'ਚ ਫਰਕ ਨਹੀਂ ਪੈਂਦਾ। ਹੁਣ ਮੈਂ ਤੁਹਾਡੇ ਕੋਲੇ ਆਇਆ, ਇਹ ਜਿਹੜੀ ਚੀਜ਼ ਹੈ ਇਹ ਜਦੋਂ ਟੁੱਟੂਗੀ ਉਦੋਂ ਅਸਲੀ ਸਵਾਦ ਆਊਗਾ ਵੀ ਇਹ ਖੁਸ਼ੀ ਨਾਲ ਇਹਦਾ ਲਿੰਕ ਨਹੀਂ ਕੋਈ। ਮੈਂ ਨਹੀਂ ਕਹਿੰਦਾ ਵੀ ਮੈਂ ਅੱਜ ਪਰੇਸ਼ਾਨ ਹਾਂ, ਮੈਂ ਪੱਗ ਬੰਨੀ।